ਜਿਹੜਾ ਪੰਜਾਬ ਵਿੱਚ ਨਸ਼ਿਆਂ ਦਾ ਬੋਲਬਾਲਾ ਚੱਲ ਰਿਹਾ ਵੀ ਇਕੱਤੀ ਮਈ ਤੋਂ ਬਾਅਦ ਪੰਜਾਬ ਨਸ਼ਾ ਮੁਕਤ ਹੋ ਜਾਊਗਾ, ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਤੁਸੀਂ ਇਹ ਕੁਐਸਚਨ ਨਸ਼ਿਆਂ ਬਾਰੇ ਕੀਤਾ ਹੈ, ਇਹ ਪੰਜਾਬ ਲਈ ਤਾਂ ਬਹੁਤ ਹੀ ਮੁੱਦਾ ਗੰਭੀਰ ਹੈ, ਕਿਉਂਕਿ ਲੰਮੇ ਸਮੇਂ ਤੋਂ ਇਹ ਨਸ਼ੇ ਜਿਹੜੇ ਹੈ, ਇਹ ਵੱਡੇ ਵੱਡੇ ਜਿਹੜੇ ਕਾਰੋਬਾਰੀ ਲੋਕ ਨੇ, ਵੱਡੇ ਵੱਡੇ ਸਮਗਲਰ ਨੇ, ਜਾਂ ਉਹਦੇ ਵਿੱਚ ਵਜ਼ੀਰ ਵੀ ਆ ਜਾਂਦੇ ਨੇ, ਵਿੱਚ ਵੱਡੇ ਪੋਲੀਟੀਸ਼ੀਅਨ ਵੀ ਆ ਜਾਂਦੇ ਨੇ, ਉਹਨਾਂ ਦੀ ਸਰਪ੍ਰਸਤੀ ਹੇਠ ਇਹ ਚੱਲਦਾ ਆ ਰਿਹਾ ਬਹੁਤ ਚਿਰ ਤੋਂ। ਲੇਕਿਨ ਸਰਕਾਰ ਵੱਲੋਂ, ਨਾ ਸੈਂਟਰ ਵੱਲੋਂ, ਨਾ ਪੰਜਾਬ ਵੱਲੋਂ ਕਦੇ ਉਹਨਾਂ ਵੱਡੇ ਕਾਰੋਬਾਰਾਂ ਨੂੰ ਹੱਥ ਨਹੀਂ ਪਾਇਆ ਗਿਆ। ਤੇ ਜਦ- ਜਦੋਂ ਵੀ ਇਹ ਕੋਈ ਨਸ਼ਾ ਦੇ ਵਿਰੁੱਧ ਮੁਹਿੰਮ ਚੱਲਦੀ ਹੈ ਤਾਂ ਉਹ ਛੋਟੇ ਲੈਵਲ ਦੇ ਬੰਦਿਆਂ ਨੂੰ ਹੀ ਗ੍ਰਿਫਤਾਰ ਕੀਤਾ ਜਾਂਦਾ ਜਾਂ ਉਹਨਾਂ ਉੱਪਰ ਕਾਰਵਾਈ ਕੀਤੀ ਜਾਂਦੀ ਹੈ, ਜਿਹੜੀ ਹੁਣ ਵੀ ਕੀਤੀ ਜਾ ਰਹੀ ਹੈ। ਠੀਕ ਹੈ, ਇਹਨਾਂ ਨੇ ਜੋ ਨਸ਼ਾ ਖਤਮ ਕਰਨ ਦੀ ਗੱਲ ਕੀਤੀ ਹੈ ਵੀ ਇਕੱਤੀ ਮਈ ਤੱਕ ਖਤਮ ਕਰ ਕਰਨ ਦੇਣੇ ਅਸੀਂ, ਇਹਨਾਂ ਨੇ ਵਾਅਦਾ ਕੀਤਾ ਪੰਜਾਬੀਆਂ ਨਾਲ, ਸਿੱਖਾਂ ਨਾਲ ਜਿਹੜੇ ਇੱਥੇ ਨਿਵਾਸੀ ਹੈ, ਪਰ ਉਹ ਕਿ- ਕਿੰਨੀ ਹੱਦ ਤੱਕ ਹੁੰਦੇ ਨੇ ਇਹ ਤਾਂ ਆਉਣ ਵਾਲਾ ਸਮਾਂ ਦੱਸੂਗਾ ਵੀ ਵਾਕਿਆ ਹੀ ਇਕੱਤੀ ਤੱਕ ਖਤਮ ਕਰਦੇ ਹੈ ਜਾਂ ਅ, ਸਿਰਫ ਇਹ ਪੋਲੀਟਿਕਸ ਦਾ ਮੁੱਦਾ ਲੈ ਕੇ ਹੀ ਆਪਣੀ ਸਰਕਾਰ ਨੂੰ ਅੱਗੇ ਵਧਾਉਣ ਵਾਸਤੇ ਇਹ ਮੁੱਦੇ ਨੂੰ ਉਠਾ ਰਹੇ ਨੇ, ਇਹ ਆਉਣ ਵਾਲਾ ਸਮਾਂ ਦੱਸੂਗਾ। ਲੇਕਿਨ ਮੈਂ ਇੱਕ ਕੁਐਸਚਨ ਇਹਨਾਂ ਦੀ ਸਰਕਾਰ ਤੇ ਤੇ ਐਡਮਿਨਿਸਟ੍ਰੇਸ਼ਨ ਤੇ ਬਹੁਤ ਗੰਭੀਰ ਉੱਠਦਾ ਹੈ ਵੀ ਜਦੋਂ ਇਹ ਕਾਰਵਾਈ ਕਰਦੇ ਨੇ, ਠੀਕ ਆ, ਉਹਨਾਂ ਨੂੰ ਫੜਦੇ, ਗ੍ਰਿਫਤਾਰ ਕਰਦੇ ਨੇ, ਪਰ ਜਿਹੜਾ ਇੱਕ ਬੰਦਾ ਕ੍ਰਾਈਮ ਕਰਦਾ ਹੈ, ਨਸ਼ਾ ਵੇਚਦਾ ਜਾਂ ਕਾਰੋਬਾਰ ਕਰਦਾ ਹੈ, ਉਹਨੂੰ ਫੜਨਾ, ਉਹਨੂੰ ਗ੍ਰਿਫਤਾਰ ਕਰਨਾ, ਕਾਨੂੰਨ ਦੇ ਅਨੁਸਾਰ ਉਹਦੀ ਕਾਰਵਾਈ ਕਰਨਾ ਬਿਲਕੁਲ ਠੀਕ ਹੈ। ਲੇਕਿਨ ਜਦੋਂ ਇਹ ਹੁਣ ਜ਼ਬਰਦਸਤੀ ਬੁਲਡੋਜ਼ਰ ਸਿਸਟਮ ਦੀ ਤਰ੍ਹਾਂ ਜਿਵੇਂ ਯੂਪੀ ਵਿੱਚ ਯੋਗੀ ਸਰਕਾਰ ਨੇ ਕੀਤਾ ਸੀ, ਹੁਣ ਇਹ ਘਰ ਢਾਉਣ ਲੱਗ ਗਏ, ਇਹ ਤਾਂ ਕਿਸੇ ਕਾਨੂੰਨ ਵਿੱਚ ਨਹੀਂ ਹੈਗਾ ਵੀ ਕਿਸੇ ਦੇ ਤੁਸੀਂ ਰਿਹਾਇਸ਼ ਦੇ ਘਰ ਨੂੰ ਢਾਹ ਦੋ। ਇਹ ਕੋਈ ਕਾਨੂੰਨੀ ਕਾਨੂੰਨੀ ਲੈਂਗੁਏਜ ਤਾਂ ਹੈ ਨਹੀਂ, ਇਹ ਤਾਂ ਜੰਗਲ ਦੇ ਰਾਜ ਵਾਲੀ ਗੱਲ ਹੋ ਗਈ। ਕਿਉਂਕਿ ਜੇ ਇੱਕ ਕ੍ਰਾਈਮ ਕਰਦਾ ਹੈ, ਇੱਕ ਇਨਸਾਨ ਕ੍ਰਾਈਮ ਕਰਦਾ, ਉਹਦੇ ਬੱਚੇ ਹੈ, ਉਹਦੀ ਘਰ ਵਾਲੀ ਹੈ, ਉਹਦਾ ਪਰਿਵਾਰ ਹੈ, ਉਹ ਕਿੱਥੇ ਰਹਿਣਗੇ? ਉਹ ਉਹਨਾਂ ਦਾ ਕੋਈ ਕਸੂਰ ਨਹੀਂ ਨਾ, ਉਹਨਾਂ ਬੱਚਿਆਂ ਦਾ ਜਾਂ ਉਹਦੀ ਘਰ ਵਾਲੀ ਦਾ ਕਸੂਰ ਨਹੀਂ। ਇੱਕ ਬੱਚਾ ਕ੍ਰਾਈਮ ਕਰਦਾ ਹੈ, ਉਹਨੂੰ ਫੜ ਕੇ ਤੁਸੀਂ ਸਜ਼ਾ ਦਿਓ ਜੋ ਕਾਨੂੰਨ ਦੇ ਮੁਤਾਬਕ ਉਹਦੀ ਬਣਦੀ ਹੈ, ਉਹਨੂੰ ਸਾਰਾ ਜੇਲ੍ਹ ਸਿੱਟੋ, ਉਹਦੀ ਸਜ਼ਾ ਦਿਓ ਜਾਂ ਵੀਹ ਸਾਲ ਦੀ ਦਿਓ ਜਾਂ ਉਮਰ ਕੈਦ ਕਰੋ, ਜੋ ਵੀ ਕਾਨੂੰਨ ਦੇ ਮੁਤਾਬਕ ਬਣਦਾ ਹੈ। ਲੇਕਿਨ ਉਹਦੇ ਬੱਚਿਆਂ ਨੂੰ ਜੋ ਸਜ਼ਾ ਮਿਲਣੀ ਹੈ ਉਹਦੇ ਘਰ ਢਾਹਣ ਤੋਂ ਬਾਅਦ, ਉਹਦਾ ਇੱਕ ਬਹੁਤ ਵੱਡੀ ਅ, ਨਵੀਂ ਅ, ਮੁਸ਼ਕਲ ਪੈਦਾ ਕਰਨੀ ਸਮਾਜ ਦੇ ਵਿੱਚ। ਉਹ ਜਿਹੜੇ ਬੱਚਿਆਂ ਦਾ ਘਰ ਢਾਹ ਤੇ ਨੇ, ਉਹ ਕਿੱਧਰ ਨੂੰ ਜਾਣਗੇ? ਉਹ ਕੀ ਕ੍ਰਾਈਮ ਨਹੀਂ ਕਰਨਗੇ ਜਾਂ ਉਹ ਗਲਤ ਰਸਤਾ ਨਹੀਂ ਚੁਣਨਗੇ? ਫਿਰ ਇਹ ਤਾਂ ਇੱਕ ਪਾਸੇ ਕ੍ਰਾਈਮ ਨੂੰ ਦਬਾਉਣ ਵਾਸਤੇ ਗੱਲ ਕਰੀ, ਦੂਜੇ ਪਾਸੇ ਕ੍ਰਾਈਮ ਨੂੰ ਉਤਸ਼ਾਹਤ ਕਰਨ ਵਾਲੀ ਗੱਲ ਹੋ ਗਈ ਹੈ। ਇਹ ਬਿਲਕੁਲ ਗੈਰ ਕਾਨੂੰਨੀ ਹੈ ਜਿਹੜਾ ਕਿਸੇ ਦਾ ਘਰ ਢਾਉਣਾ ਹੈ। ਇਹਨੂੰ ਉਹਨੂੰ ਫੜ ਕੇ ਗ੍ਰਿਫਤਾਰ ਕਰੋ, ਕਾਨੂੰਨ ਦੇ ਮੁਤਾਬਕ ਉਹਨੂੰ ਸਜ਼ਾ ਦਿਓ, ਲੇਕਿਨ ਉਹਦੇ ਬੱਚਿਆਂ ਨੂੰ ਸਜ਼ਾ ਦੇਣੀ, ਉਹਦੇ ਘਰ ਵਾਲਿਆਂ ਨੂੰ ਸਜ਼ਾ ਦੇਣੀ ਜਾਂ ਹੋਰ ਉਹਦੇ ਪਰਿਵਾਰ ਦੇ ਮੈਂਬਰਾਂ ਨੂੰ ਸਜ਼ਾ ਦੇਣੀ, ਇਹ ਕਿਸੇ ਤਰ੍ਹਾਂ ਅ, ਇਹਨੂੰ ਦਰੁਸਤ ਨਹੀਂ ਠਹਿਰਾਇਆ ਜਾ ਸਕਦਾ, ਇਹ ਗਲਤ ਗੱਲ।
ਨਹੀਂ, ਇਹ ਜਿਹੜੇ ਬੜੇ ਬੜੇ ਮਗਰਮੱਛ ਨੇ ਉਹਨਾਂ ਦੇ ਤਾਂ ਘਰ ਢਾਹੇ ਨਹੀਂ ਜਾ ਰਹੇ। ਇਹ ਵਿਚਾਰੇ ਜਿਹੜੇ ਥੋੜ੍ਹੇ ਥੋੜ੍ਹੇ ਵੇਚਦੇ ਤੇ ਜਾਂ ਮੈਂ ਜਿਵੇਂ ਥਾਰ ਵਾਲੀ ਬੀਬੀ ਦੀ ਉਹਦੀ ਥੋੜ੍ਹੇ ਜਿਹੇ ਦਿਨਾਂ ਬਾਅਦ ਦੀ ਉਹਦੀ ਜ਼ਮਾਨਤ ਮਿਲ ਗਈ, ਵੀ ਹੋਰ ਬੜੇ ਬੜੇ ਵੇਚਦੇ ਨੇ ਜਿੱਥੋਂ ਆਉਂਦਾ, ਜਾਂ ਉਹਨਾਂ ਬਾਰੇ ਤਾਂ ਕੋਈ ਕਾਰਵਾਈ ਹੋ ਨਹੀਂ ਰਹੀ ਜੀ।
ਸਾਡੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਸ਼ੁਰੂ ਤੋਂ ਪਾਲਿਸੀ ਰਹੀ ਹੈ ਵੀ ਜਦੋਂ ਵੀ ਅ, ਸਰਕਾਰ ਇਹ ਕਾਰਵਾਈ ਕਰੇ ਤਾਂ ਜਿਹੜੇ ਵੱਡੇ ਮਗਰਮੱਛ ਨੇ ਉਹਨਾਂ ਨੂੰ ਹੱਥ ਪਾਇਆ ਜਾਵੇ, ਫਿਰ ਫਿਰ ਹੀ ਗੱਲ ਕੋਈ ਖਤਮ ਹੋ ਸਕਦੀ ਹੈ।
ਬੁਰੇ ਨੇ ਨਹੀਂ, ਬੁਰੇ ਦੀ ਮਾਂ ਨੂੰ ਮਾਰਨਾ ਚਾਹੀਦਾ, ਤਾਂ ਤਦੇ ਉਹ ਬੁਰਾਈ ਖਤਮ ਹੋਊਗੀ ਨਾ। ਉਹ ਜਿਹੜੇ ਹੁਣ ਇਹ ਸਮਗਲਰ ਵੱਡੇ ਵੱਡੇ ਨੇ, ਕਾਰੋਬਾਰੀ ਨੇ, ਪੋਲੀਟੀਸ਼ੀਅਨ ਨੇ ਜਾਂ ਹੋਰ ਅਮੀਰ ਲੋਕ ਨੇ ਜਾਂ ਵੱਡੇ ਕੈਪੀਟਲਿਸਟ ਲੋਕ ਨੇ, ਉਹ ਇਹ ਕਾਰੋਬਾਰ ਕਰਦੇ, ਉਹਨਾਂ ਨੂੰ ਕੋਈ ਹੱਥ ਨਹੀਂ ਪਾਇਆ ਜਾ ਰਿਹਾ, ਨਾ ਸੈਂਟਰ ਦੀ ਸਰਕਾਰ ਵੱਲੋਂ ਨਾ ਪੰਜਾਬ ਦੀ ਸਰਕਾਰ ਵੱਲੋਂ, ਬਲਕਿ ਉਹਨਾਂ ਦੀ ਸਰਪ੍ਰਸਤੀ ਕੀਤੀ ਜਾ ਰਹੀ ਹੈ। ਇਹ ਤਾਂ ਇੱਕ ਇੱਕ ਲੋਕ ਦਿਖਾਵਾ ਬਣ ਕੇ ਰਹਿ ਜੂਗੀ, ਅਸੀਂ ਇਸ ਨਸ਼ਾ ਵਿਰੁੱਧ ਕਾਰਵਾਈ ਕਰ ਰਹੇ ਹਾਂ। ਜਦੋਂ ਉਹਦੀ ਜੜ੍ਹ ਨੂੰ ਖਤਮ ਨਹੀਂ ਕਰਨਾ, ਨਸ਼ੇ ਜੇ ਬੰਦ ਕਰਨੇ ਆ। ਹੁਣ ਇਹ ਨਸ਼ੇ ਕਹਿੰਦੇ ਜੀ ਪੰਜਾਬ ਦੀਆਂ ਸਰਹੱਦਾਂ ਤੋਂ ਆ ਰਹੇ ਨੇ। ਪੰਜਾਬ ਦੀਆਂ ਸਰਹੱਦਾਂ ਤੇ ਸੱਤ ਤਾਂ ਹੈ ਸਿਕਿਉਰਿਟੀ ਦੀਆਂ, ਪਹਿਲਾਂ ਬੀ ਐਸ ਐਫ ਹੈ, ਫਿਰ ਫੌਜ ਹੈ, ਫਿਰ ਪੁਲਿਸ ਹੈ, ਫਿਰ ਸੀ I D ਹੈ, ਫਿਰ ਆਈ ਬੀ ਹੈ, ਰਾਏ ਏਜੰਸੀਆਂ ਸਾਰੀਆਂ, ਫਿਰ ਲੋਕਲ ਪੁਲਿਸ ਹੈ। ਅਤੇ ਉਹਦੇ ਬਾਵਜੂਦ ਵੀ ਜੇ ਸੱਤ ਤਿਹਾਂ ਦੇ ਬਾਵਜੂਦ ਵੀ ਪੰਜਾਬ ਵਿੱਚ ਨਸ਼ਾ ਆ ਰਿਹਾ ਤਾਂ ਉਹ ਉੱਪਰਲੀ ਪ੍ਰਵਾਨਗੀ ਤੋਂ ਬਿਨਾਂ ਨਹੀਂ ਆ ਰਿਹਾ। ਕਹਿ ਤਾਂ ਰਹੇ ਹਾਂ ਪੰਜਾਬ ਦੀਆਂ ਸਰਹੱਦਾਂ ਤੋਂ ਆ ਰਿਹਾ, ਆ ਤਾਂ ਗੁਜਰਾਤ ਦੀਆਂ ਸਰਹੱਦਾਂ ਤੋਂ ਰਿਹਾ, ਪੰਜਾਬ ਉੱਧਰੋਂ ਆ ਕੇ ਇੱਥੇ ਵਿਕ ਰਿਹਾ। ਅਤੇ ਇੱਕ ਤਰ੍ਹਾਂ ਦੇ ਜਿਹੜੀਆਂ ਸੈਂਟਰ ਦੀ ਸਰਕਾਰ ਹੈ ਜਾਂ ਸੈਂਟਰ ਦੇ ਹੁਕਮਰਾਨ ਨੇ, ਉਹ ਪੰਜਾਬ, ਪੰਜਾਬੀਆਂ ਅਤੇ ਸਿੱਖ ਕੌਮ ਨੂੰ ਟੌਰਚਰ ਕਰਨ ਵਾਸਤੇ, ਉਦੋਂ ਜ਼ਬਰ ਜ਼ੁਲਮ ਕਰਨ ਵਾਸਤੇ ਇਹ ਸਾਰੀਆਂ ਪਾਲਿਸੀਆਂ ਬਣਾ ਕੇ ਬਹੁਤ ਬਹੁਤ ਨੀਤੀਗਤ ਤਰੀਕੇ ਨਾਲ ਇਹ ਕੀਤਾ ਜਾ ਰਿਹਾ। ਪੰਜਾਬ ਦੀਆਂ ਸਰਹੱਦਾਂ ਕੋਈ ਕੋਈ ਨਹੀਂ ਆ ਰਿਹਾ। ਸਰਚ ਲਾਈਟਾਂ ਹੈ, ਸੀ I D ਹੈ, ਬੀ ਐਸ ਐਫ ਹੈ, ਫੌਜ ਹੈ, ਕਿਵੇਂ ਆ ਸਕਦਾ? ਕੰਡਿਆਲੀ ਤਾਰ ਲੱਗੀ ਵੀ ਹੈ, ਕਿਵੇਂ ਆ ਜਾਊਗਾ? ਇਹ ਸਭ ਇੱਕ ਪੰਜਾਬੀਆਂ ਨੂੰ, ਸਿੱਖਾਂ ਨੂੰ ਬਦਨਾਮ ਕਰਨ ਵਾਲੀ ਗੱਲ ਹੈ। ਨਸ਼ਾ ਤਾਂ ਆਪ ਪੈਦਾ ਕਰ ਰਹੇ, ਸਰਪ੍ਰਸਤੀ ਆਪ ਕਰ ਰਹੇ ਨੇ। ਇਸ ਲਈ ਸਾਡੀ ਜਿਹੜੀ ਇਹ ਗੁਜ਼ਾਰਿਸ਼ ਹੈ ਸੈਂਟਰ ਦੀ ਗੌਰਮੈਂਟ ਨੂੰ ਅਤੇ ਪੰਜਾਬ ਦੀ ਗੌਰਮੈਂਟ ਨੂੰ ਅਤੇ ਜਿਹੜੀਆਂ ਫੋਰਸਾਂ ਨੇ ਜਿਹੜੀਆਂ ਇਸ ਕੰਮ ਇਸ ਮੁੱਦੇ 'ਤੇ ਲੱਗੀਆਂ, ਵੀ ਉਹ ਬੁਰੇ ਬੁਰੇ ਦੀ ਮਾਂ ਨੂੰ ਫੜੋ। ਜਿੱਥੋਂ ਨਸ਼ਾ ਪੈਦਾ ਹੋ ਰਿਹਾ, ਜਿੱਥੋਂ ਨਸ਼ਾ ਚੱਲ ਰਿਹਾ, ਜਿੱਥੇ ਕਾਰੋਬਾਰ ਚੱਲ ਰਿਹਾ, ਉਹਨਾਂ ਨੂੰ ਫੜੋ, ਨਸ਼ਾ ਆਪੇ ਖਤਮ ਹੋਊਗਾ। ਉਹ ਤਾਂ ਫੜ ਨਹੀਂ ਰਹੇ, ਫਿਰ ਕਿਵੇਂ ਖਤਮ ਕਰਨਗੇ? ਉਹ ਕਿੱਦੇ ਨਹੀਂ ਸਮਝ ਆ ਰਹੀ ਵੀ ਕਿਵੇਂ ਖਤਮ ਕਰਨਗੇ। ਆਹ ਹੁਣ ਇਕੱਤੀ ਦੀ ਇਹਨਾਂ ਨੇ ਰੱਖੀ ਹੈ, ਦੇਖਦੇ ਹਾਂ ਇਕੱਤੀ ਤੋਂ ਬਾਅਦ ਇਹ ਕਿੰਨਾ ਕੁ ਪੰਜਾਬ ਵਿੱਚ ਖਤਮ ਕਰ ਲੈਣਗੇ। ਇਹ ਤਾਂ ਇੱਕ ਪੋਲੀਟੀਸ਼ਨ ਵਾਲੇ ਦਾਅਵੇ ਹੀ ਹੋ ਸਕਦੇ ਨੇ, ਜਦੋਂ ਖਤਮ ਕਰਨਗੇ ਫਿਰ ਕੋਈ ਅਗਲੀ ਗੱਲ ਗੱਲ ਕੀਤੀ ਜਾ ਸਕਦੀ ਹੈ।
ਹੁਣ ਇਹ ਰੋਹੜੀ ਦਾ ਪੁਲ ਬਹੁਤ ਬਦਨਾਮ ਹੋਏ ਹੋਏ ਤੇ ਅੱਜ ਸਿਰਫ ਇਹਨਾਂ ਨੇ ਇੱਕ ਡਰਾਮੇਬਾਜ਼ੀ ਕਰਕੇ ਉਹਨਾਂ ਦੇ ਜਿਹੜੇ ਨਹਿਰ ਦੇ ਬਣੇ ਹੋਏ ਤੇ ਤੂੜੀ ਵਾਲੇ ਕੋਠੇ ਜੇ ਜਾਂ ਡੰਗਰਾਂ ਵਾਲੇ, ਉਹ ਢਾਹ ਕੇ ਹੀ ਬੱਲੇ ਬੱਲੇ ਕਰਵਾਈ ਹੈ। ਇਹਨੇ ਬਾਰੇ ਕੀ ਕਹਿਣਾ?
ਅਸੀਂ ਹੁਣੇ ਧੂਰੀ ਤੋਂ ਆ ਰਹੇ ਹਾਂ, ਅਸੀਂ ਦੇਖਿਆ ਰਸਤੇ ਦੇ ਵਿੱਚ ਉਹ ਵਿਚਾਰੇ ਗਰੀਬ ਜਿਹੜੇ ਪਰਿਵਾਰ ਨੇ, ਉਹਨਾਂ ਦੇ ਛੋਟੇ ਛੋਟੇ ਆਪਣੀਆਂ ਝੁੱਗੀਆਂ ਹੀ ਬਣੀਆਂ ਸੀਗੀਆਂ। ਹੋ ਸਕਦਾ ਉਹਨਾਂ ਵਿੱਚੋਂ ਬੱਚੇ ਬੀਬੀਆਂ ਕਰਦੇ ਹੋਣ ਕੰਮ, ਅਸੀਂ ਇਹ ਨਹੀਂ ਕਹਿੰਦੇ ਵੀ ਨਹੀਂ ਕਰਦੇ, ਕਰਦੇ ਹੋਣਗੇ, ਪਰ ਉਹਨਾਂ ਨੂੰ ਉਹਨਾਂ ਦੇ ਝੁੱਗੀਆਂ ਨੂੰ, ਵਿਚਾਰੇ ਗਰੀਬ ਬੰਦਿਆਂ ਦੇ ਝੁੱਗੀਆਂ ਨੂੰ ਢਾਹ ਦੇਣਾ ਜਾਂ ਉਹਨਾਂ ਨੂੰ ਉਹਨਾਂ ਨੂੰ ਤਹਿਸ ਨਹਿਸ ਕਰ ਦੇਣਾ, ਇਹ ਤਾਂ ਕੋਈ ਕਾਨੂੰਨ ਦੀ ਗੱਲ ਨਹੀਂ ਹੈਗੀ। ਉਹਨਾਂ ਨੂੰ ਫੜੋ ਤੁਸੀਂ, ਗ੍ਰਿਫਤਾਰ ਕਰੋ। ਉਹਨਾਂ ਦੇ ਵਿਚਾਰੇ ਗਰੀਬ ਬੰਦਿਆਂ ਦੇ ਝੁੱਗੀਆਂ ਢਾਹ ਕੇ ਇਹ ਤਾਂ ਹੋਰ ਜ਼ਬਰ ਜ਼ੁਲਮ ਦੀ ਗੱਲ ਅੱਗੇ ਵਧਾਈ ਜਾ ਰਹੀ ਹੈ। ਅਤੇ ਇਹ ਇਹ 'ਚ ਕੋਈ ਸਮਝ ਨਹੀਂ ਆ ਰਹੀ ਵੀ ਸਮਾਜ ਨੂੰ ਇਹ ਸਰਕਾਰਾਂ ਕਿੱਧਰੋਂ ਜਾ ਰਹੀਆਂ, ਜਿਹੜੀ ਸਰਕਾਰ ਦਾਅਵੇ ਕਰ ਰਹੀ ਹੈ ਸਮਾਜ ਨੂੰ ਕਿਹੜਾ ਸਮਾਜ ਸਿਰਜਣਾ ਚਾਹੁੰਦੀ ਹੈ, ਕਿ ਕਿਹੋ ਜਿਹੀ ਇਹ ਦਿਸ਼ਾ ਦਸ਼ਾ ਦੇਣੀ ਚਾਹੁੰਦੀਆਂ ਨੇ, ਇਹ 'ਚ ਕੋਈ ਸਮਝ ਨਹੀਂ ਆ ਰਹੀ। ਇਹ ਤਾਂ ਪੁਲਿਸ ਤੇ ਸਰਕਾਰ ਦਾ ਜ਼ਬਰ ਦੀ ਗੱਲ ਸਾਹਮਣੇ ਆ ਰਹੀ ਹੈ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉੱਪਰ ਹੁਣ ਮਿਸਟਰ ਤਿਵਾੜੀ ਲਾਇਆ ਗਿਆ, ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਹਾਂ, ਇੱਕ ਇਹ ਜਿਹੜੀ ਗੱਲ ਹੈ, ਇਹ ਵੀ ਬੜਾ ਗੰਭੀਰ ਮੁੱਦਾ ਹੈ। ਇੱਕ ਪਾਸੇ ਕਹਿੰਦੇ ਸਾਡੀ ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਬਹੁਤ ਕਾਮਯਾਬ ਹੈ, ਇੱਕ ਪਾਸੇ ਸੈਂਟਰ ਦੇ ਜਿਹੜੇ ਹੁਕਮਰਾਨ ਨੇ, ਕੇਜਰੀਵਾਲ ਇਹਨਾਂ ਦੀ ਪਾਰਟੀ ਦਾ ਸੁਪਰੀਮੋ ਹੈ, ਉਹ ਪਹਿਲਾਂ ਸਾਡੇ ਇੱਥੇ ਇਹਨਾਂ ਨੇ ਰਾਜ ਸਭਾ ਦੇ ਮੈਂਬਰ ਲਿਆਂਦੇ ਬਾਹਰੋਂ, ਜਿਹਨਾਂ ਦਾ ਕੋਈ ਪੰਜਾਬ ਨੂੰ ਦੇਣੇ ਨਹੀਂ, ਪੰਜਾਬ ਤੇ ਪੰਜਾਬ ਪੰਜਾਬੀਅਤ ਤੇ ਪੰਜਾਬੀਆਂ ਲਈ ਕੋਈ ਪਿਆਰ ਹੀ ਨਹੀਂ, ਉਹ ਤਾਂ ਇਹਨਾਂ ਨੇ ਰਾਜ ਸਭਾ ਦੇ ਮੈਂਬਰ ਬਣਾਏ ਆ। ਹੁਣ ਉੱਪਰੋਂ ਲਿਆ ਕੇ ਮਿਸਟਰ ਤਿਵਾੜੀ ਵਰਗੇ ਸਰਕਾਰਾਂ ਦੇ ਉੱਪਰ ਸੁਪਰ ਸੀਐਮ ਲਾਤੇ ਵੀ ਇਹ ਦੇਖ ਰੇਖ ਕਰਨਗੇ। ਇਹਦਾ ਮਤਲਬ ਸਰਕਾਰ ਫੇਲ ਹੈ। ਜੇ ਉੱਪਰ ਉਹਨਾਂ ਦੇ ਸਰਕਾਰ ਦੇ ਉੱਪਰ ਆਪਣੇ ਬੰਦੇ ਲਾ ਰਹੇ ਆ, ਉਹ ਇਹ ਅੰਡਰਸਟੂਡ ਆ ਵੀ ਸਰਕਾਰ ਫੇਲ ਹੈ। ਫਿਰ ਇੱਕ ਇਸ ਇਸ ਗੱਲ ਨੂੰ ਪ੍ਰਵਾਨ ਕਿਉਂ ਨਹੀਂ ਕਰਦੇ ਵੀ ਸਾਡੇ ਅਸੀਂ ਸਾਡੇ ਆਪਣੀ ਨਲਾਇਕੀ ਨੂੰ ਪ੍ਰਵਾਨ ਕਿਉਂ ਨਹੀਂ ਕਰਦੇ ਵੀ ਸਰਕਾਰ ਤਾਂ ਕਿਸੇ ਪਾਸੇ ਲਾਅ ਐਂਡ ਆਰਡਰ ਜਾਂ ਹੋਰ ਡਿਵੈਲਪਮੈਂਟ ਜਾਂ ਹੋਰ ਪਾਣੀ ਦੇ ਮੁੱਦੇ ਆ, ਹੋਰ ਬੱਚਿਆਂ ਦੀ ਪੜ੍ਹਾਈ ਦੇ ਆ, ਸਿਹਤ ਦੇ ਆ, ਉਹ ਕੋਈ ਹੱਲ ਤਾਂ ਕਰ ਨਹੀਂ ਸਕੇ। ਆ ਹੁਣ ਕਲੀਨਿਕਾਂ ਥਾਂ ਥਾਂ 'ਤੇ ਖੋਲ੍ਹੀਆਂ ਇਹਨਾਂ ਨੇ ਦਿਖਾਵੇ ਲਈ, ਪ੍ਰਚਾਰ ਲਈ ਤਾਂ ਖੋਲ੍ਹਦੀਆਂ, ਲੇਕਿਨ ਲੋਕਾਂ ਨੂੰ ਉਹ 'ਚ ਕੀ ਸਹੂਲਤ ਮਿਲ ਰਹੀ ਆ, ਕੋਈ ਸਮਝ ਨਹੀਂ ਆ ਰਹੀ। ਕੋਈ ਕਿਸੇ ਨੂੰ ਗਰੀਬ ਨੂੰ ਕੁਛ ਨਹੀਂ ਮਿਲ ਰਿਹਾ। ਗਰੀਬਾਂ ਫੇਰ ਉਹ ਵਿਚਾਰੇ ਪ੍ਰਾਈਵੇਟ ਹਸਪਤਾਲਾਂ ਵਿੱਚ ਆਪਣੀ ਲੁੱਟ ਕਰਾ ਰਹੇ ਨੇ। ਉਹਨਾਂ ਨੂੰ ਪੂਰੀਆਂ ਦਵਾਈਆਂ ਮਿਲਣ, ਉਹਨਾਂ ਦੇ ਪੂਰੇ ਇਲਾਜ ਹੋਣ, ਸਾਰੇ ਹਸਪਤਾਲਾਂ 'ਚ ਸਾਰੇ ਇੰਸਟਰੂਮੈਂਟ ਹੋਣ, ਸਾਰੇ ਐਕਸਰੇ ਹੋਣ, ਉਹ ਫ੍ਰੀ ਆਫ ਕੋਸਟ ਹੋਵੇ, ਤਾਂ ਉੱਥੇ ਗਰੀਬ ਬੱਚੇ, ਗਰੀਬ ਜਿਹੜੇ ਜਿਹੜਾ ਵੀ ਕੋਈ ਹੈ, ਉਹ ਉੱਥੇ ਇਲਾਜ ਕਰਾ ਸਕੇ, ਉਹਨੂੰ ਦਵਾਈਆਂ ਮੁਫਤ ਮਿਲ ਸਕਣ। ਕੇਵਲ ਪ੍ਰਚਾਰ ਵਾਸਤੇ ਨਹੀਂ, ਆਪਣੀ ਸਰਕਾਰ ਦੀ ਵਾਹ ਵਾਹ ਕਰਵਾਉਣ ਵਾਸਤੇ ਨਹੀਂ, ਲੋਕਾਂ ਦੀ ਜਿਹੜੀਆਂ ਮੁੱਢਲੀਆਂ ਜਿਹੜੀਆਂ ਮੁਸ਼ਕਲਾਂ ਹੈ ਜਾਂ ਸਹੂਲਤਾਂ ਉਹਨਾਂ ਨੂੰ ਦੇਣ ਵਾਸਤੇ ਉਹਦਾ ਕੋਈ ਉੱਦਮ ਹੋਣਾ ਚਾਹੀਦਾ, ਨਾ ਕਿ ਦਿਖਾਵੇ ਲਈ ਜਾਂ ਪਾਰਟੀ ਦੀ ਵਾਹ ਵਾਹ ਕਰਾਉਣ ਲਈ ਇਹੋ ਜਿਹੀ ਕਰਨਾ। ਸਾਨੂੰ ਤਾਂ ਲੱਗਦਾ ਵੀ ਇਹ ਵਾਹ ਵਾਹ ਕਰਾਉਣ ਵਾਸਤੇ ਤਾਂ ਬਹੁਤ ਕੁਝ ਹੋ ਰਿਹਾ, ਅੰਦਰ ਅਸਲੀ ਜੜ੍ਹ ਨੂੰ ਫੜ ਕੇ ਜਾਂ ਲੋਕਾਂ ਦੀਆਂ ਮੁਸ਼ਕਲਾਂ ਹੱਲ ਕਰਨ ਲਈ ਅਜੇ ਕੁਝ ਨਹੀਂ ਹੋ ਰਿਹਾ।
ਨਸ਼ਿਆਂ ਦੇ ਇੰਨੇ ਉਪਰਾਲੇ ਕਰ ਰਹੇ ਨੇ, ਫੇਰ ਵੀ ਮਜੀਠਾ ਦੇ ਵਿੱਚ ਅਠਾਈ ਬੰਦੇ ਨਕਲੀ ਸ਼ਰਾਬ ਨਾਲ ਮਰ ਗਏ, ਇੰਨੀ ਸਖਤਾਈ ਹੋਣ ਦੇ ਬਾਵਜੂਦ ਵੀ ਉਹਨਾਂ ਤੇ, ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਇਹ ਜਿਹੜੀ ਤੁਸੀਂ ਗੱਲ ਕੀਤੀ ਹੈ, ਸੰਗਰੂਰ ਵਿੱਚ ਬਹੁਤ ਸਾਲ ਪਹਿਲਾਂ, ਦੋ ਸਾਲ ਪਹਿਲਾਂ ਸੰਗਰੂਰ ਵਿੱਚ ਹੀ ਮਰੇ ਸੀ।
ਸਾਲ ਹੋਏ ਨੇ।
ਹਾਂ, ਸਾਲ ਹੀ ਹੋਇਆ ਉਹਦਾ, ਉਹ ਉਦੋਂ ਮਰੇ ਸੀਗੇ।
ਹੂੰ ਹੂੰ ਗੁੱਜਰਾਂ ਪਿੰਡ ਦੇ।
ਉਹ ਅਜੇ ਤੱਕ ਉਹਨਾਂ ਨੂੰ ਉਹਨਾਂ ਦਾ ਨਾ ਤਾਂ ਕੋਈ ਜਿਹੜੇ ਬੰਦੇ ਇੱਕ ਦੋਸ਼ੀ ਫੜੇ ਗਏ ਆ, ਨਾ ਉਹਨਾਂ ਨੂੰ ਮੁਆਵਜ਼ਾ, ਜਿਹੜੇ ਪੀੜਤ ਪਰਿਵਾਰ ਸੀਗੇ ਉਹਨਾਂ ਨੂੰ ਕੋਈ ਮੁਆਵਜ਼ਾ ਮਿਲਿਆ, ਇਹਨਾਂ ਇਹਨਾਂ ਨੂੰ ਵੀ ਕੋਈ ਮੁਆਵਜ਼ਾ ਨਹੀਂ ਮਿਲਿਆ, ਨਾ ਕੋਈ ਫੜਿਆ ਗਿਆ। ਕਿਉਂਕਿ ਜਦੋਂ ਕੋਈ ਕ੍ਰਾਈਮ ਹੋ ਜਾਂਦਾ ਹੈ, ਉਹਦਾ ਦੋਸ਼ੀ ਨੂੰ ਉਹਦੀ ਇਨਕੁਆਇਰੀ ਕਰਕੇ ਉਹ ਦੋਸ਼ੀ ਨੂੰ ਫੜ ਕੇ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ, ਤਾਂ ਕਿ ਅੱਗੇ ਅੱਗੇ ਤੋਂ ਕੋਈ ਵੀ ਕ੍ਰਾਈਮ ਕਰਨਾ ਸੋਚੇ ਵੀ ਮੈਨੂੰ ਇਹ ਸਜ਼ਾ ਮਿਲੂਗੀ, ਮੈਂ ਕ੍ਰਾਈਮ ਨਾ ਕਰਾਂ। ਲੇਕਿਨ ਉਹ ਉਹ ਵਿੱਚ ਹੀ ਰੌਲਕ ਝੋਲੇ ਵਿੱਚ ਸੁੱਟ ਦਿੱਤਾ ਜਾਂਦਾ ਅਤੇ ਨਾ ਹੀ ਜਿਹੜੇ ਜਦੋਂ ਕੋਈ ਨੁਕਸਾਨ ਹੁੰਦਾ, ਪੀੜਤ ਹੁੰਦੇ, ਉਹਨਾਂ ਨੂੰ ਕੋਈ ਸਰਕਾਰ ਵੱਲੋਂ ਮੁਆਵਜ਼ਾ ਦਿੱਤਾ ਜਾਂਦਾ। ਉਹਨਾਂ ਨੂੰ ਸਹੂਲਤਾਂ ਮਿਲਣੀਆਂ ਚਾਹੀਦੀਆਂ, ਪੰਦਰਾਂ ਪੰਦਰਾਂ ਲੱਖ ਰੁਪਇਆ ਉਹਨਾਂ ਨੂੰ ਪਰਿਵਾਰਾਂ ਨੂੰ ਮਿਲਣਾ ਚਾਹੀਦਾ। ਜਿਹੜੇ ਜਿਹੜੇ ਮ੍ਰਿਤਕ ਆ ਉਹਨਾਂ ਨੂੰ ਪੰਜਾਹ ਪੰਜਾਹ ਲੱਖ ਮਿਲਣਾ ਚਾਹੀਦਾ। ਜਿਹੜੇ ਜ਼ਖਮੀ ਹੋਏ ਆ ਉਹਨਾਂ ਜਿਹੜੇ ਅਜੇ ਜਿਉਂਦੇ ਨੇ ਜਾਂ ਉਹ ਪੀੜਤ ਨੇ, ਉਹਨਾਂ ਨੂੰ ਪੰਦਰਾਂ ਪੰਦਰਾਂ ਲੱਖ, ਦੂਜਿਆਂ ਨੂੰ ਪੰਜਾਹ ਪੰਜਾਹ ਲੱਖ ਮਿਲਣਾ ਚਾਹੀਦਾ, ਤਾਂ ਕਿ ਉਹ ਗਰੀਬ ਪਰਿਵਾਰ ਜਿਹੜੇ ਮਰੇ ਆ ਵਿਚਾਰੇ, ਉਹ ਆਪਣਾ ਜ਼ਿੰਦਗੀ ਚੰਗੀ ਤਰ੍ਹਾਂ ਬਸਰ ਕਰ ਸਕਣ। ਉਹਨਾਂ ਦੇ ਤਾਂ ਕਈਆਂ ਦੇ ਮ- ਬਾਪ ਮਰ ਗਏ, ਕਿਸੇ ਦਾ ਪਤੀ ਮਰ ਗਿਆ, ਕਿਸੇ ਦਾ ਭਰਾ ਮਰ ਗਿਆ, ਉਹਨਾਂ ਨੂੰ ਸਹੂਲਤ ਸਾਰੀ ਉਹ ਜਿਹੜੀ ਹੈ ਸਰਕਾਰ ਵੱਲੋਂ ਬਹੁਤ ਗਹਿਰੀ ਜਿਹੜੀ ਸਦਮਾ ਪਹੁੰਚਿਆ ਪਰਿਵਾਰਾਂ ਨੂੰ, ਸਾਰੇ ਪੰਜਾਬ ਨੂੰ, ਲੇਕਿਨ ਉਹਨਾਂ ਨੂੰ ਸਰਕਾਰ ਵੱਲੋਂ ਕੋਈ ਤੁਰੰਤ ਸਹਾਇਤਾ ਸਹੂਲਤ ਜਿਹੜੀ ਆ ਆਮਦਨ ਦੀ, ਉਹਨਾਂ ਦੇ ਆਮਦਨ ਦੇ ਸਾਧਨ ਦੇ ਉਹਦਾ ਕਰਨਾ ਚਾਹੀਦਾ, ਕੋਈ ਨੌਕਰੀ ਮਿਲਣੀ ਚਾਹੀਦੀ ਉਹਨਾਂ ਪਰਿਵਾਰਾਂ ਵਿੱਚੋਂ ਕਿਸੇ ਨੂੰ, ਤਾਂ ਕਿ ਉਹ ਵਿਚਾਰੇ ਆਪਣਾ ਅਗਲੇ ਗੁਜ਼ਾਰਾ ਠੀਕ ਤਰੀਕੇ ਨਾਲ ਕਰ ਸਕਣ। ਅਤੇ ਕ੍ਰਾਈਮ ਨੂੰ ਖਤਮ ਕਰਨ ਵਾਸਤੇ ਅਮਲੀ ਰੂਪ ਵਿੱਚ ਕੁਛ ਹੋਣਾ ਚਾਹੀਦਾ, ਨਾ ਕਿ ਅਖਬਾਰਾਂ, ਟੀਵੀ ਚੈਨਲਾਂ ਤੇ ਆਪਣੇ ਵਾਹ ਵਾਹ ਕਰਾਉਣ ਲਈ ਕੋਈ ਇਹੋ ਜਿਹੀ ਗੱਲਾਂ ਹੋਣੀ ਚਾਹੀਦੀਆਂ। ਅਮਲੀ ਰੂਪ ਵਿੱਚ ਇਹ ਗੱਲ ਨੂੰ ਖਤਮ ਕੀਤਾ ਜਾਵੇ। ਸ਼ਰਾਬ ਵੇਚਣ ਵਾਲਿਆਂ ਨੂੰ, ਸ਼ਰਾਬ ਬਣਾਉਣ ਵਾਲਿਆਂ ਨੂੰ, ਨਸ਼ਾ ਵੇਚਣ ਵਾਲਿਆਂ ਨੂੰ, ਨਸ਼ਾ ਬਣਾਉਣ ਵਾਲਿਆਂ ਨੂੰ, ਇਹਨਾਂ ਨੂੰ ਪੂਰੀ ਸਖਤੀ ਨਾਲ ਕਾਨੂੰਨ ਕੰਮ ਕਰੇ, ਫਿਰ ਹੀ ਕੋਈ ਇੱਥੇ ਸੁਧਾਰ ਹੋ ਸਕਦਾ।
ਨੌਜਵਾਨ ਪੀੜ੍ਹੀ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਜੀ?
ਹਾਂ, ਨੌਜਵਾਨਾਂ ਨੂੰ ਮੈਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ, ਸਰਦਾਰ ਸਿਮਰਨਜੀਤ ਸਿੰਘ ਮਾਨ ਵੱਲੋਂ, ਆਪਣੀ ਪਾਰਟੀ ਵੱਲੋਂ ਇਹ ਇੱਕ ਉਹਨਾਂ ਨੂੰ ਅਪੀਲ ਕਰਨੀ ਚਾਹਾਂਗੇ ਕਿ ਉਹਨਾਂ ਦਾ ਜਿਹੜਾ ਜੀਵਨ ਹੈ, ਅਸੀਂ ਜਿਸ ਕੇਵਲ ਮੈਂ ਪੰਜਾਬ ਸੂਬੇ ਦੇ ਨਹੀਂ, ਮੈਂ ਸਾਰੇ ਸੂਬਿਆਂ ਦੇ ਨੌਜਵਾਨਾਂ ਨੂੰ ਇਹ ਅ, ਅਪੀਲ ਕਰਨੀ ਚਾਹਾਂਗਾ ਕਿ ਉਹ ਆਪਣੇ ਜਿਹੜਾ ਜੀਵਨ ਹੈ ਉਹਨੂੰ ਸਹੀ ਰਸਤੇ, ਕਿਉਂਕਿ ਹੁਣ ਸਮਾਜ ਵਿੱਚ ਬਹੁਤ ਗਲਤ ਕੁਰੀਤੀਆਂ ਹੋ ਰਹੀਆਂ। ਲੋ ਜਿਹੜੇ ਜਿਹੜੇ ਕ੍ਰਾਈਮਰ ਲੋਕ ਨੇ, ਉਹ ਆਪਣੇ ਗਲਤ ਢੰਗਾਂ ਰਾਹੀਂ ਆਪਣਾ ਪੈਸਾ ਕਮਾਉਣ ਵਾਸਤੇ ਨੌਜਵਾਨੀ ਨੂੰ ਗਲਤ ਰਾਹ 'ਤੇ ਪਾ ਰਹੇ ਨੇ। ਜਿਹੜੀ ਨੌਜਵਾਨੀ ਹੁੰਦੀ ਹੈ ਪੜ੍ਹਨ ਵੇਲੇ, ਉਹਦੀ ਇੰਨੀ ਸਮਝ ਨਹੀਂ ਹੁੰਦੀ। ਕਈ ਵਾਰੀ ਉਹ ਫਲੈਟਰ ਵਿੱਚ ਆ ਕੇ ਇਹਨਾਂ ਕੰਮਾਂ 'ਚ ਰੁੱਝ ਜਾਂਦੀ ਹੈ। ਉਹਦੇ ਨਾਲ ਇਹਨਾਂ ਬੱਚਿਆਂ ਦੀ ਲਾਈਫ ਜਿਹੜੀ ਹੈ ਬਿਲਕੁਲ ਸਪਾਇਲ ਹੋ ਜਾਂਦੀ ਹੈ, ਉਹਨਾਂ ਦੇ ਮਾਂ-ਬਾਪ ਦੀ ਲਾਈਫ ਵੀ ਸਪਾਇਲ ਹੋ ਜਾਂਦੀ ਹੈ, ਕਿਉਂਕਿ ਬੱਚੇ ਹੀ ਅਸਲੀ ਜਾਇਦਾਦ ਹੁੰਦੇ ਆ ਕਿਸੇ ਦੇ। ਜੇ ਬੱਚਿਆਂ ਨੂੰ ਆਪਾਂ ਗਲਤ ਰਾਹ 'ਤੇ ਪਾਤਾ ਜਾਂ ਉਹਨਾਂ ਨੂੰ ਬੁਰਾਈ ਵੱਲ ਧਕੇਲਤਾ, ਨਸ਼ਿਆਂ ਵੱਲ ਧਕੇਲਤਾ ਜਾਂ ਚੋਰੀ ਡਾਕੇ ਵੱਲ ਧਕੇਲਤਾ ਜਾਂ ਹੋਰ ਸਮਗਲਿੰਗ ਵੱਲ ਧਕੇਲਤਾ, ਫਿਰ ਤਾਂ ਉਹ ਸਾਰੀ ਲਾਈਫ, ਸਾਰਾ ਸਮਾਜ ਗੰਧਲਾ ਹੋ ਜਾਊਗਾ। ਸਮਾਜ ਨੂੰ ਸਹੀ ਤਰੀਕ ਸਹੀ ਦਿਸ਼ਾ ਦੇਣ ਲਈ ਇਹ ਜ਼ਰੂਰੀ ਹੈ ਕਿ ਮਾਂ-ਬਾਪ ਵੀ ਆਪਣੇ ਬੱਚਿਆਂ ਦੀ ਜ਼ਿੰਮੇਵਾਰੀ ਸਮਝਣ ਅਤੇ ਜਿਹੜਾ ਜਿਹੜੇ ਐਡਮਿਨਿਸਟ੍ਰੇਟਰ ਹੈ, ਸਰਕਾਰ ਹੈ, ਪੋਲੀਟੀਸ਼ਨ ਨੇ, ਉਹ ਵੀ ਬੱਚਿਆਂ ਨੂੰ ਸਹੀ ਅਗਵਾਈ ਦੇਣ ਲਈ ਸਹੀ ਪਾਸੇ ਲਾਉਣ ਅਤੇ ਕ੍ਰਾਈਮ ਨੂੰ ਦਬਾਉਣ ਲਈ, ਕ੍ਰਾਈਮ ਨੂੰ ਖਤਮ ਕਰਨ ਲਈ ਸੰਜੀਦਾ ਤੌਰ 'ਤੇ ਕੰਮ ਕਰਨ, ਤਾਂ ਕਿ ਬੱਚੇ ਜਿਹੜੇ ਹੈ, ਬੱਚੇ ਆਪਣੀ ਚੰਗੀ ਪੜ੍ਹਾਈ ਕਰਨ। ਬੱਚਿਆਂ ਨੂੰ ਮੇਰੀ ਬੇਨਤੀ ਹੈ ਅਕਾਲੀ ਦਲ ਵੱਲੋਂ ਵੀ ਆਪਣੀ ਪੜ੍ਹਾਈ ਵਿੱਚ ਧਿਆਨ ਦੇਣ, ਆਪਣੇ ਸਰੀਰ ਨੂੰ ਕਾਇਮ ਰੱਖਣ ਵਾਸਤੇ, ਸਿਹਤ ਨੂੰ ਵਧੀਆ ਬਣਾਉਣ ਵਾਸਤੇ ਉਹਨਾਂ ਚੀਜ਼ਾਂ 'ਤੇ ਕੰਮ ਕਰਨ, ਤਾਂ ਕਿ ਜੇ ਸਰੀਰ ਉਹ ਪੁਸ਼ਟ ਹੋਣਗੇ, ਚੰਗੀ ਉਹ ਪੜ੍ਹਾਈ ਕਰ ਸਕਣਗੇ, ਚੰਗੇ ਕੰਮ ਕਰ ਸਕਣਗੇ, ਅੱਗੇ ਵੱਧ ਸਕਣਗੇ। ਦੋ ਚੀਜ਼ਾਂ 'ਤੇ ਉਹ ਸਿਹਤ ਅਤੇ ਪੜ੍ਹਾਈ 'ਤੇ ਆਪਣਾ ਧਿਆਨ ਦੇਣ। ਇਹਦੇ ਇਹਦੇ ਨਾਲ ਸਮਾਜ ਵੀ ਵਧੀਆ ਬਣੂਗਾ, ਉਹਨਾਂ ਦੇ ਮਾਂ-ਬਾਪ ਦੀ ਵੀ ਵਧੀਆ ਗੱਲ ਹੋਊਗੀ, ਉਹਨਾਂ ਦੇ ਪਰਿਵਾਰਾਂ ਦੇ ਵੀ ਮਜ਼ਬੂਤੀ ਬਥੇਰੇ, ਆਰਥਿਕਤਾ ਵੀ ਵਧੂਗੀ। ਇਹ ਸਾਡੀ ਬੱਚਿਆਂ ਨੂੰ ਅਪੀਲ ਹੈ।